ਸੋ ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਕਿ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਠੀਕ ਠਾਕ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਜਿਹੜੇ ਵੀ ਸਪੋਰਟ ਕਰਦੇ ਨੇ, ਤੇ ਬਹੁਤ ਬਹੁਤ ਧੰਨਵਾਦ ਉਹਨਾਂ ਭੈਣਾਂ ਦਾ, ਉਹਨਾਂ ਵੀਰਾਂ ਦਾ ਜਿਹੜੇ ਸਾਡੇ ਚੈਨਲ ਤੇ ਬਣੇ ਹੋਏ ਆ, ਸਾਡੀ ਵੀਡੀਓ ਦਾ ਇੰਤਜ਼ਾਰ ਕਰਦੇ ਆ। ਤੇ ਸੋ ਇਵੇਂ ਹੀ ਸਾਡੇ ਚੈਨਲ ਨੂੰ ਪਿਆਰ ਦਿੰਦੇ ਰਹੋ, ਕਿਉਂਕਿ ਤੁਹਾਡੇ ਹੀ ਸਦਕਾ ਆਪਾਂ ਇੱਥੋਂ ਤੱਕ ਪਹੁੰਚੇ ਹਾਂ। ਜੇ ਤੁਸੀਂ ਨਾ ਸਾਨੂੰ ਸਪੋਰਟ ਕਰਦੇ ਤਾਂ ਸ਼ਾਇਦ ਆਪਾਂ ਇੱਥੋਂ ਤੱਕ ਨਾ ਪਹੁੰਚਦੇ। ਸੋ ਇੱਕ YouTube family ਇੱਕ ਨਿਊ ਫੈਮਿਲੀ ਆ, ਸੋ ਸਾਡੇ ਲਈ ਤਾਂ ਖੁਦ ਦੀ ਫੈਮਿਲੀ ਆ, ਕਿਉਂਕਿ ਅਸੀਂ ਇਸ ਫੈਮਿਲੀ ਦੇ ਕਰਕੇ ਹੀ ਆਪਾਂ ਕਾਮਯਾਬ ਹੋ ਸਕਦੇ ਹਾਂ। ਅਤੇ ਕਿਉਂਕਿ ਕਿਸੇ ਨਾ ਕਿਸੇ ਕਾਮਯਾਬੀ ਦੇ ਪਿੱਛੇ ਕਿਸੇ ਦਾ ਹੱਥ ਹੁੰਦਾ ਹੈ। ਸੋ ਸਾਡਾ YouTube family ਦਾ ਹੱਥ ਹੈ ਸਾਡੀ ਕਾਮਯਾਬੀ ਦੇ ਪਿੱਛੇ। ਅਤੇ ਪਰਮਾਤਮਾ ਕਰੇ ਕਿ ਸੋ ਇਵੇਂ ਹੀ ਤੁਸੀਂ ਸਾਡੇ ਨਾਲ ਬਣੇ ਰਹੋ ਅਤੇ ਸਪੋਰਟ ਕਰਦੇ ਰਹੋ। ਸੋ ਅਸੀਂ ਅੱਜ ਘਰ ਦਾ ਕੰਮ ਧੰਦਾ ਸਾਂਭ ਕੇ, ਹਰਜੋਤ ਦੇ ਸਕੂਲੇ ਅੱਜ ਮੀਟਿੰਗ ਸੀ, ਅੱਜ ਸ਼ਨੀਵਾਰ ਦਾ ਦਿਨ ਆ ਅਤੇ ਮੀਟਿੰਗ ਸੀ, ਤਾਂ ਆਪਾਂ ਫਿਰ ਘਰ ਦਾ ਸਾਰਾ ਕੰਮ ਸਮੇਟ ਕੇ ਫਿਰ ਆਪਾਂ ਸਕੂਲ ਦੇ ਵਿੱਚ ਗਏ ਅਤੇ ਸਕੂਲ ਦੇ ਵਿੱਚ ਉਹਨਾਂ ਨੇ ਸਾਡੇ ਮਹਾਰਾਜ ਗੁਰੂਆਂ ਦੀਆਂ ਫੋਟੋਆਂ ਕਾਫੀ ਲਾਈਆਂ ਸੀ। ਸਾਡੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੀ, ਗੁਰੂ ਅਰਜਨ ਦੇਵ ਜੀ ਦੀ, ਅਤੇ ਤੱਤੀ ਤਵੀ 'ਤੇ ਬੈਠੇ ਹੋਏ ਸੀ ਗੁਰੂ ਅਰਜਨ ਦੇਵ ਜੀ, ਸਾਰੀਆਂ ਹੀ ਮਤਲਬ ਉਹਨਾਂ ਨੇ ਫੋਟੋਆਂ ਲਾਈਆਂ ਅਤੇ ਥੱਲੇ ਉਹਨਾਂ ਦਾ ਇਤਿਹਾਸ ਵੀ ਦੱਸਿਆ ਗਿਆ ਸੀ। ਅਤੇ ਫਿਰ ਕਾਫੀ ਮਤਲਬ ਦੋਨਾਂ ਸਾਈਡਾਂ 'ਤੇ ਹੀ ਫੋਟੋਆਂ ਲਾਈਆਂ ਸੀ। ਬਹੁਤ ਹੀ ਵਧੀਆ ਇਹਨਾਂ ਨੇ ਮਤਲਬ ਫੋਟੋ ਲਗਾਈ, ਆਪਣੇ ਬੱਚਿਆਂ ਨੂੰ ਇਤਿਹਾਸ ਦੱਸੋ, ਇਹਦੇ ਬਾਰੇ ਜਾਣਕਾਰੀ ਦਿੱਤੀ ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ। ਪਹਿਲਾਂ ਇਹਨਾਂ ਨੇ ਜਾਣ ਲੱਗਿਆ ਸਾਨੂੰ ਮਤਲਬ ਸਪੀਲ ਲਾਈ ਹੋਈ ਸੀ ਠੰਡੀ, ਅਤੇ ਉਹਨਾਂ ਨੇ ਉਹ ਸਾਨੂੰ ਕਿਹਾ ਕਿ ਛਕ ਲਓ। ਅਸੀਂ ਸੋ ਅਸੀਂ ਕਿਹਾ ਕਿ ਚਲੋ ਆਉਣ ਲੱਗਿਆ ਆਪਾਂ ਛਕ ਲਾਂਗੇ ਅਤੇ ਪਹਿਲਾਂ ਆਪਾਂ ਮੀਟਿੰਗ ਅਟੈਂਡ ਕਰ ਲਈਏ। ਸੋ ਇਹਨਾਂ ਨੇ ਫਿਰ ਸਾਨੂੰ ਕੜਾਹ ਪ੍ਰਸਾਦ ਦੀ ਦੇਗ ਬਣੀ ਸੀ, ਪਹਿਲਾਂ ਆਪਾਂ ਉਹ ਲਈ ਅਤੇ ਉਸ ਤੋਂ ਬਾਅਦ ਆਪਾਂ ਇਹਨਾਂ ਫੋਟੋਆਂ ਦਾ ਫੋਟੋਆਂ ਦੇ ਦਰਸ਼ਨ ਕੀਤੇ। ਅਤੇ ਇਹ ਦੇਖੋ, ਸਾਰੇ ਗੁਰੂਆਂ ਦਾ ਇਤਿਹਾਸ ਵੀ ਨੀਚੇ ਲਿਖਿਆ ਹੋਇਆ ਵਾ ਅਤੇ ਸਾਰੇ ਗੁਰੂ ਮਹਾਰਾਜ ਦੀਆਂ ਫੋਟੋਆਂ ਵੀ ਇਹਨਾਂ ਨੇ ਮਤਲਬ ਲਾਈਆਂ ਹੋਈਆਂ ਵਾ, ਅਤੇ ਉਹਨਾਂ ਦੇ ਬਚਪਨ ਤੋਂ ਲੈ ਕੇ ਮਤਲਬ ਹੁਣ ਤੱਕ ਸਾਰੀਆਂ ਹੀ ਫੋਟੋਆਂ ਲੱਗੀਆਂ ਹੋਈਆਂ ਸੀ ਅਤੇ ਬਹੁਤ ਵਧੀਆ ਮਤਲਬ ਦੱਸਿਆ ਹੋਇਆ ਸੀ। ਅਤੇ ਇਹ ਸਕੂਲ ਦੀ ਜਿਹੜੀ ਇੱਕ ਬੇਟੀ, ਇੱਕ ਕੁੜੀ ਸੀ ਹੈ ਨਾ, ਮਤਲਬ ਸਕੂਲ ਦਾ ਇੱਕ ਸਟੂਡੈਂਟ ਸੀ, ਸੋਰੀ, ਸਕੂਲ ਦਾ ਇੱਕ ਸਟੂਡੈਂਟ ਸੀ ਲੇ ਅਤੇ ਉਹ ਮੈਨੂੰ ਕਹਿੰਦੇ ਕਿ ਆਂਟੀ, ਆਪਾਂ ਵੀਡੀਓ ਬਣਾਉਣੀ ਆ ਤੁਹਾਡੀ, ਅਤੇ ਮੈਂ ਕਿਹਾ ਚਲੋ ਬਣਾ ਲਓ, ਕੋਈ ਗੱਲ ਨਹੀਂ। ਅਤੇ ਫਿਰ ਉਹਨਾਂ ਨੇ ਮੇਰੀ ਵੀਡੀਓ ਬਣਾਈ ਅਤੇ ਕੁਛ ਗੱਲਾਂ ਪੁੱਛੀਆਂ ਅਤੇ ਉਹਦੇ ਬਾਰੇ ਆਪਾਂ ਜਾਣਕਾਰੀ ਦਿੱਤੀ, ਜਾਗਰੂਕ ਕੀਤਾ ਲੋਕਾਂ ਨੂੰ। ਅਤੇ ਸੋ ਉਹ ਵੀ ਵੀਡੀਓ ਵੀ ਦੇਖੋ ਸਾਨੂੰ ਮਿਲਦੀ ਹੈ ਜਾਂ ਨਹੀਂ। ਮੈਂ ਤਾਂ ਵੈਸੇ ਬੋਲਿਆ ਸੀ ਟੀਚਰ ਨੂੰ ਕਿ ਮੈਨੂੰ ਵੀਡੀਓ ਦੇ ਦਿਓ ਅਤੇ ਜਦੋਂ ਵੀ ਮਿਲੇਗੀ ਆਪਾਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।
ਸੋ ਤੁਸੀਂ ਦੇਖ ਸਕਦੇ ਹੋ ਕਾਫੀ ਮਤਲਬ ਫੋਟੋਆਂ ਲੱਗੀਆਂ ਹੋਈਆਂ ਸੀ। ਉਸ ਤੋਂ ਬਾਅਦ ਦੂਸਰੀ ਸਾਈਡ 'ਤੇ ਵੀ ਫੋਟੋਆਂ ਲੱਗੀਆਂ ਸੀ ਅਤੇ ਆਪਾਂ ਉੱਥੋਂ ਦੇਖ ਕੇ ਅਤੇ ਫਿਰ ਆਪਾਂ ਉੱਧਰਲੀ ਸਾਈਡ ਵੀ ਗਏ। ਅਤੇ ਤੁਸੀਂ ਦੇਖ ਸਕਦੇ ਹੋ ਸਕੂਲ ਦੇ ਸਟੂਡੈਂਟ, ਬਹੁਤ ਹੀ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ ਗਿਆ, ਕਿਉਂਕਿ ਸਾਡੇ ਗੁਰੂਆਂ ਦੀਆਂ ਫੋਟੋਆਂ ਨੇ, ਗੁਰੂਆਂ ਦੇ ਦੇਗ ਤਿਆਰ ਹੁੰਦੀ ਹੈ ਸਾਡੇ ਇੱਥੇ ਪਾਠ ਜਦੋਂ ਹੁੰਦਾ ਹੈ ਅਤੇ ਦੇਗ ਵੀ ਤਿਆਰ ਹੁੰਦੀ ਹੈ। ਸਕੂਲ ਵੀ ਬਹੁਤ ਵਧੀਆ ਵਾ, ਆਪਾਂ ਲਈ ਤਾਂ ਵਧੀਆ ਵਾ, ਕਿਉਂਕਿ ਗੁਰਸਿੱਖੀ ਦੇ ਬਾਰੇ ਦੱਸਿਆ ਜਾਂਦਾ ਵਾ। ਅਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਨੌਜਵਾਨ ਜਿਹੜੇ ਸਾਡੇ ਬੱਚੇ ਆ ਹੈ ਨਾ, ਅਤੇ ਉਹ ਜਿਹੜੇ ਆ ਭਟਕ ਜਾਂਦੇ ਆ ਅਤੇ ਗਲਤ ਰਾਹ ਚੁਣ ਲੈਂਦੇ ਆ, ਨਸ਼ਿਆਂ ਵੱਲ ਚਲ ਜਾਂਦੇ ਆ। ਸੋ ਇਹ ਟੀਚਰ ਸੀ ਅਤੇ ਆਪਾਂ ਇਹਨਾਂ ਦੀ ਵੀ ਵੀਡੀਓ ਬਣਾ ਰਹੇ ਸੀ ਅਤੇ ਸੋ ਇਹਨਾਂ ਨੇ ਵੀ ਸਾਡਾ welcome ਬਹੁਤ ਵਧੀਆ ਕੀਤਾ। So thank you so much ਇਹਨਾਂ ਭੈ ਟੀਚਰਾਂ ਦਾ ਵੀ। ਸੋ ਇੱਥੇ ਆਪਾਂ ਫੋਟੋਆਂ ਦੇਖਦੇ ਦੇਖਦੇ ਸਾਰੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਨੇ ਫੋਟੋਆਂ ਲਾਈਆਂ ਹੋਈਆਂ ਸੀ ਅਤੇ ਬਹੁਤ ਪਿਆਰ ਦੇ ਨਾਲ, ਪ੍ਰੇਮ ਦੇ ਨਾਲ ਇਹਨਾਂ ਦੀ ਸੇਵਾ ਕੀਤੀ ਗਈ। ਇਹਨਾਂ ਫੋਟੋਆਂ ਦੀ ਸਾਫ਼ ਸਫਾਈ ਦਾ ਧਿਆਨ ਪੂਰੀ ਤਰ੍ਹਾਂ ਰੱਖਿਆ ਗਿਆ। ਇਕੱਲੇ ਇਕੱਲੇ ਫੋਟੋ ਲਾਗੇ ਸਟੂਡੈਂਟ ਖਲੋਤੇ ਹੁੰਦੇ ਸੀ, ਕਿਸੇ ਨੂੰ ਵੀ ਮਤਲਬ ਫੋਟੋ ਨੂੰ ਟੱਚ ਨਹੀਂ ਕਰਨ ਦਿੰਦੇ, ਕਿਉਂਕਿ ਕਹਿੰਦੇ ਸੀ ਕਿ ਹੈ ਨਾ ਝੂਠੇ ਮੂਠੇ ਹੱਥ ਲੱਗਦੇ ਆ। ਅਤੇ ਫਿਰ ਆਪਾਂ ਚਲੋ ਫੋਟੋਆਂ ਦੇਖ ਕੇ ਆਪਾਂ ਆ ਗਏ ਇੱਧਰ ਪਾਰਕ ਦੇ ਵਿੱਚ। ਤੁਸੀਂ ਸਕੂਲ ਦੀ ਪਾਰਕ ਦੇਖ ਸਕਦੇ ਹੋ, ਇੱਧਰ ਬੱਚੇ ਖੇਡਦੇ ਹੁੰਦੇ ਆ, ਇੱਧਰ ਲੱਗੇ ਆ ਝੂਲੇ ਵਗੈਰਾ। ਅਤੇ ਸੋ ਆਪਾਂ ਇੱਥੋਂ ਤੱਕ ਹੀ ਵੀਡੀਓ ਰਿਕਾਰਡ ਕਰ ਪਾਏ। ਸੋ ਫਿਰ ਆਪਾਂ ਆ ਗਏ ਘਰ ਵਾਪਸ।
ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ, ਕਿਵੇਂ ਹੋ?
ਅਤੇ ਘਰ ਵਾਪਸ ਆ ਕੇ ਜਿਹੜੇ ਤੁਹਾਨੂੰ ਪਤਾ ਹੀ ਆ ਕਿ ਡੇਲੀ ਦੇ ਕੰਮ ਧੰਦੇ ਜਿਹੜੇ ਹੁੰਦੇ ਆ ਉਹ ਆਪਾਂ ਕੀਤੇ। ਸੋ ਫਲੀਆਂ ਥੋੜ੍ਹੀਆਂ ਜਿਹੀਆਂ ਰਹਿ ਗਈਆਂ ਸੀ ਅਤੇ ਫਿਰ ਉਹ ਆਪਾਂ ਥੋੜ੍ਹੀਆਂ ਜਿਹੀਆਂ ਮੈਂ ਮੈਂ ਕੱਢ ਲਈਆਂ ਅਤੇ ਥੋੜ੍ਹੀਆਂ ਰਹਿ ਗਈਆਂ ਵਾ, ਉਹ ਬਾਅਦ 'ਚ ਆਪਾਂ ਕੱਢਾਂਗੇ। ਅਤੇ ਸੋ ਫਲੀਆਂ ਪਤਾ ਨਹੀਂ ਫਲੀਆਂ ਕਿੰਨੀਆਂ ਕੁ ਨਿਕਲਣੀਆਂ। ਇੱਧਰ ਮੈਂ ਕੱਪੜੇ ਧੋ ਕੇ ਸੁੱਕਣੇ ਪਾਏ, ਇੱਧਰ ਫੀਡ ਵਗੈਰਾ ਦੇ ਬੂਟੇ ਲੱਗੇ, ਇੱਧਰ ਭਿੰਡੀਆਂ ਵਾ, ਪਰ ਭਿੰਡੀਆਂ ਐਰਕਾਂ ਬਿਲਕੁਲ ਨਹੀਂ ਹੋਈਆਂ ਹੈਗੀਆਂ। ਅਤੇ ਇੱਧਰ ਆਪਾਂ ਪਨੀਰੀ ਬੀਜੀ ਹੋਈ ਆ। ਅਤੇ ਬਾਕੀ ਇੱਕ ਗੱਲ ਹਮੇਸ਼ਾ ਕਹੂੰਗੀ।
ਸੋ ਗਾਇਸ, ਸਾਢੇ ਪੰਜ ਵਜੇ ਦਾ ਟਾਈਮ ਹੋ ਚੁੱਕਾ ਹੈ ਸ਼ਾਮ ਦਾ, ਤੇ ਅੱਜ ਵੀ ਸਾਰਾ ਦਿਨ ਮਤਲਬ ਘਰ ਦੇ ਕੰਮਾਂ ਦੇ ਵਿੱਚ ਹੀ ਨਿਕਲ ਗਿਆ ਤੇ ਬਹੁਤ ਮੁਸ਼ਕਿਲ ਦੇ ਨਾਲ ਮੈਂ ਵੀਡੀਓ ਬਣਾਈ ਆ। ਸੋ ਪਲੀਜ਼ ਵੀਡੀਓ। ਸੋ ਸਾਢੇ ਪੰਜ ਵਜੇ ਦਾ ਟਾਈਮ ਹੋ ਚੁੱਕਾ ਵਾ ਤੇ ਹੁਣ ਆਪਾਂ ਬਸ ਰੋਟੀ ਪਾਣੀ ਦਾ ਕਰਨ ਲੱਗੇ ਆ ਕੰਮ, ਰੋਟੀ ਪਾਣੀ ਬਣਾਵਾਂਗੇ। ਧਾਰਾਂ ਮੈਂ ਕੱਢ ਲਈਆਂ ਸੀ, ਹੁਣੇ ਮੈਂ ਧਾਰਾਂ ਕੱਢ ਕੇ ਆਈ ਸੀ। ਉਹ ਵੀਡੀਓ ਮੇਰੇ ਕੋਲ ਰਿਕਾਰਡ ਨਹੀਂ ਸੀ ਹੋਈ ਕਿਉਂਕਿ ਮੈਨੂੰ ਵੈਸੇ ਵੀ ਫੀਵਰ ਹੋਇਆ ਸੀ ਤੇ ਵੀਡੀਓ ਬਣਾਉਣੀ ਮੇਰੇ ਲਈ ਥੋੜ੍ਹੀ ਜਿਹੀ ਔਖੀ ਹੋ ਗਈ ਸੀ। ਤੇ ਅੱਜ ਸਾਰਾ ਦਿਨ ਘਰ ਦਾ ਕੰਮ ਹੀ ਕਰਦੇ ਰਹੇ ਆ। ਕੁਛ ਨਿੱਕੇ ਮੋਟੇ ਜਿਹੜੇ ਕੰਮ ਹੁੰਦੇ ਆ ਘਰਾਂ ਦੇ, ਉਹੀ ਨਹੀਂ ਸੀ ਮੁੱਕਦੇ ਤੇ ਉਹ ਕਰਦੇ ਪਏ ਆ। ਸੋ ਪਲੀਜ਼ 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 ਤੁਹਾਡੇ ਅੱਗੇ ਰਿਕੁਐਸਟ ਹੈ, ਸਪੋਰਟ ਕਰੋ ਕਿਉਂਕਿ ਵਿਊ ਬਹੁਤ ਘੱਟ ਆ। ਸੋ ਪਲੀਜ਼ ਰਿਸਪੌਂਸ ਘੱਟ ਆ ਰਿਹਾ ਵਾ, ਵਿਊ ਘੱਟ ਆ ਰਿਹਾ। ਸੋ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਕੇ ਸਾਰੇ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਆਪਣੇ ਭੈਣ ਭਰਾਵਾਂ ਨੂੰ, ਆਪਣੇ ਫਰੈਂਡ ਸਰਕਲ ਨੂੰ ਸ਼ੇਅਰ ਕਰਦਿਆ ਕਰੋ ਵੀਡੀਓ ਨੂੰ। ਤੇ ਬੈੱਡ ਤੋਂ ਹਜੇ ਵੀ ਥੋੜ੍ਹਾ ਜਿਹਾ ਖਲਾਰਾ ਚੁੱਕਣ ਵਾਲਾ ਵਾ, ਮੇਰੇ 'ਚ ਹੁਣ ਹਿੰਮਤ ਨਹੀਂ ਆ, ਪਰ ਫਿਰ ਵੀ ਮੈਂ ਨਾ ਕਰਨਾ ਪੈਣਾ ਵਾ ਕਿਉਂਕਿ ਜਦੋਂ ਪਤਾ ਵਾ ਕਿ ਕਰਨਾ ਆਪ ਨੂੰ ਹੀ ਪੈਣਾ ਵਾ, ਫਿਰ ਵੀ ਚਲੋ ਕੋਈ ਗੱਲ ਨਹੀਂ।
ਕੰਮ ਕਰਦੇ ਹਾਂ ਹੁਣ ਆਪਾਂ। ਤੇ ਹੁਣ ਆਪਾਂ ਜਾਂਦੇ ਹਾਂ ਕਿਚਨ ਦੇ ਵਿੱਚ, ਫੈਨ ਬੰਦ ਕਰ ਦਿੰਨੇ ਆ, ਕਿਚਨ ਦੇ ਵਿੱਚ ਜਾਂਦੇ ਹਾਂ। ਸੋ ਪਹਿਲਾਂ ਇੱਧਰ ਦਾ ਤੁਹਾਨੂੰ ਵਿਊ ਦਿਖਾਉਂਦੀ ਹਾਂ ਮੈਂ। ਇੱਧਰ ਹਵਾ ਬਹੁਤ ਠੰਡੀ ਹੁੰਦੀ ਕਿਉਂਕਿ ਸਾਡੇ ਇੱਧਰਲੀ ਸਾਈਡ ਖਿੜਕੀ ਆ, ਇੱਧਰਲੀ ਮੈਂ ਸਟੈਂਡ ਫੜਿਆ, ਮੈਂ ਫੋਨ ਲਗਾਉਣਾ ਸੀ ਵਿੱਚ। ਤੇ ਇੱਧਰ ਆਪਾਂ ਪੱਠੇ ਵਗੈਰਾ ਬੀਜੇ ਹੋਏ ਆ ਤੇ ਬਹੁਤ ਸੋਹਣੀ ਹਵਾ ਆਉਂਦੀ ਇੱਧਰਲੀ ਸਾਈਡ, ਹਨੇਰਾ ਆਉਣ ਡਿਆ ਵਾ ਇੱਧਰ ਤੇ ਬਹੁਤ ਸੋਹਣਾ ਵਿਊ ਆਉਂਦਾ ਇੱਧਰੋਂ। ਤੇ ਆਹ ਦੇਖੋ, ਬਹੁਤ ਸੋਹਣਾ ਵਿਊ ਆਉਂਦਾ ਵਾ ਖੇਤਾਂ 'ਚ ਹਰਿਆਲੀ ਹਰਿਆਲੀ। ਤੇ ਇੱਧਰ ਆਪਾਂ ਪੱਠੇ ਬੀਜੇ ਹੋਏ ਆ ਤੇ ਇਹ ਬਾਕੀ ਲਾਗੇ ਪੈਲੀਆਂ ਨੇ, ਇੱਧਰ ਘਰ ਨੇ ਕਾਫੀ, ਤੁਸੀਂ ਦੇਖ ਸਕਦੇ ਹੋ। ਬਾਹਰ ਦਾ ਵਿਊ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦਾ, ਬਹੁਤ ਜ਼ਿਆਦਾ। ਖੇਤਾਂ 'ਚ ਰਹਿਣਾ ਮੈਨੂੰ ਬਹੁਤ ਜ਼ਿਆਦਾ ਪਸੰਦ ਸੀ ਸ਼ੁਰੂ ਤੋਂ ਹੀ, ਬਹੁਤ ਮਤਲਬ ਵਧੀਆ ਸੀ ਲੱਗਦਾ ਕਿਉਂਕਿ ਬਾਹਰ ਹਵਾ ਵੀ ਬਹੁਤ ਵਧੀਆ ਆਉਂਦੀ ਆ ਤੇ ਪਿੰਡ ਆਉਂਦੀ ਆ। ਤੇ ਸੋ ਦੇਖੋ, ਹੁਣ ਆਪਾਂ ਜਾਂਦੇ ਹਾਂ ਕਿਚਨ ਦੇ ਵਿੱਚ ਕਿਉਂਕਿ ਕਿਚਨ ਦੇ ਵਿੱਚ ਮੇਰੇ ਬਰਤਨ ਵਗੈਰਾ ਸਾਰੇ ਧੋਣ ਵਾਲੇ ਆ। ਤੇ ਅੱਜ ਆਪਾਂ ਗਏ ਸੀ ਹਰਜੋਤ ਦੀ ਮੀਟਿੰਗ ਤੇ ਸਕੂਲ, ਤੇ ਉੱਥੇ ਹਰਜੋਤ ਦੀ ਮੀਟਿੰਗ ਸੀ। ਤੇ ਬਾਕੀ ਤੁਹਾਨੂੰ ਪਤਾ ਹੀ ਹੈ, ਗੁਰੂ ਅਰਜਨ ਦੇਵ ਗੁਰੂ ਅਰਜਨ ਦੇਵ ਜੀ ਦੇ ਬਾਰੇ, ਇਤਿਹਾਸ ਬਾਰੇ ਦੱਸਿਆ ਗਿਆ ਸੀ ਅੱਜ ਸਕੂਲ ਦੇ ਵਿੱਚ ਵੀ। ਤੇ ਕੁਛ ਉਹਨਾਂ ਨੇ ਸਾਡੇ ਕੋਲੋਂ ਵੀ ਕੁਐਸਚਨ ਪੁੱਛੇ ਸੀ ਤੇ ਉਹ ਵੀ ਵੀਡੀਓ ਆਪਾਂ ਤੁਹਾਨੂੰ ਜ਼ਰੂਰ ਅਪਲੋਡ ਕਰਾਂਗੇ ਜੇ ਸਾਨੂੰ ਮਿਲ ਗਈ। ਤੇ ਵੈਸੇ ਮੈਂ ਟੀਚਰ ਨੂੰ ਬੋਲਿਆ ਸੀ ਕਿ ਵੀਡੀਓ ਸਾਨੂੰ ਭੇਜ ਦਿਓ ਤੇ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਸੋ ਹੁਣ ਆਪਾਂ ਬਰਤਨ ਧੋਨੇ ਆ ਤੇ ਕਾਫੀ ਮੇਰੇ ਬਰਤਨ ਹੋਏ ਆ, ਦੇਖੋ ਪਿੱਛੇ ਢੇਰ ਲੱਗਾ ਭਾਂਡਿਆਂ ਦਾ, ਭਾਂਡਿਆਂ ਦਾ ਢੇਰ ਲੱਗਾ ਵਾ, ਹੁਣ ਮੈਂ ਧੋਣੇ ਆ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ।
ਸੋ ਸਕੂਲ ਤੋਂ ਵਾਪਸ ਆ ਕੇ ਫਿਰ ਮੈਨੂੰ ਕਾਫੀ ਕੰਮ ਕਰਨੇ ਪਏ। ਫਿਰ ਮੈਂ ਸ਼ਾਮ ਨੂੰ ਬਰਤਨ ਵਗੈਰਾ ਧੋਤੇ, ਬਰਤਨ ਪਏ ਹੋਏ ਸੀ ਤੇ ਮੈਂ ਕਿਹਾ ਚਲੋ ਬਰਤਨ ਵਾਸ਼ ਕਰ ਲੈਂਦੀ ਹਾਂ, ਨਾਲੇ ਲਾਗੇ ਨਿੱਕਾ ਮੋਟਾ ਜਿਹੜੇ ਕੰਮ ਆ ਉਹ ਕਰ ਲੈਂਦੇ ਹਾਂ। ਅਤੇ ਫਿਰ ਮੈਂ ਇੱਥੇ ਬਰਤਨ ਵਾਸ਼ ਕੀਤੇ। ਕਈ ਭੈਣਾਂ ਦੇ ਕਮੈਂਟ ਕਈਆਂ ਦੇ ਆਉਂਦੇ ਆ, ਕਈਆਂ ਦੀ ਮੈਂ ਵੀਡੀਓ 'ਚ ਲਾਈਵ 'ਚ ਜਾ ਕੇ ਦੇਖਦੀ ਹਾਂ ਅਤੇ ਕਈਆਂ ਨੂੰ ਮਤਲਬ ਬਹੁਤ ਹੈ ਨਾ, ਕਈ ਲੱਤਾਂ ਖਿੱਚਣ ਵਾਲੇ ਵੀ ਹੁੰਦੇ। ਜਦੋਂ ਕੋਈ ਬੰਦਾ ਕਾਮਯਾਬੀ ਦੇ ਰਾਹ ਵਿੱਚ ਚੱਲ ਜਾਂਦਾ ਤਾਂ ਬਹੁਤ ਲੋਕ ਲੱਤਾਂ ਖਿੱਚਦੇ ਆ ਅਤੇ ਜਦੋਂ ਸਪੋਰਟ ਕਰਨ ਦਾ ਟਾਈਮ ਹੁੰਦਾ ਕੋਈ ਸਪੋਰਟ ਨਹੀਂ ਕਰਦਾ ਅਤੇ ਬਾਅਦ ਵਿੱਚ ਲੱਤਾਂ ਖਿੱਚਣ ਲੱਗ ਪੈਂਦੇ ਆ। ਸੋ ਇਹ ਚੀਜ਼ਾਂ ਤਾਂ ਬਹੁਤ ਵਾਰ ਹੁੰਦੀਆਂ ਵਾ। ਸੋ ਤਗੜੇ ਹੋ ਕੇ ਰਹੋ ਅਤੇ ਘਬਰਾਓ ਨਾ, ਅਤੇ ਜੇ ਲੈ ਇਹ ਤੁਸੀਂ ਆਪਣਾ ਮਿਹਨਤ ਕਰਦੇ ਪਏ ਹੋ ਤਾਂ ਬਸ ਮਿਹਨਤ ਕਰਦੇ ਰਹੋ। ਕਿਸੇ ਕੰਨ ਬੋਲੇ ਕਰ ਲਓ, ਬਿਲਕੁਲ ਕਿਸੇ ਦੀ ਗੱਲ ਸੁਣਨੀ ਨਹੀਂ, ਕਿਸੇ ਦੀ ਮੰਨਣੀ ਨਹੀਂ, ਬਸ ਵਾਹਿਗੁਰੂ ਦੀ ਮੰਨੋ, ਵਾਹਿਗੁਰੂ ਦੇ ਅੱਗੇ ਝੁਕੋ, ਵਾਹਿਗੁਰੂ ਤੋਂ ਭੀਖ ਮੰਗੋ। ਕਿਸੇ ਕੋਲੋਂ ਭੀਖ ਮੰਗਣ ਦੀ ਵੀ ਲੋੜ ਨਹੀਂ ਹੈਗੀ ਕਿਉਂਕਿ ਜਿੱਥੇ ਵਾਹਿਗੁਰੂ ਨੇ ਸਾਥ ਦੇਣਾ ਨਾ, ਕਿਸੇ ਨੇ ਨਹੀਂ ਦੇਣਾ, ਕਿਸੇ ਨੇ ਵੀ ਨਹੀਂ ਦੇਣਾ। ਖੂਨ ਦਾ ਰਿਸ਼ਤਾ ਨਹੀਂ ਅੱਜ ਕੱਲ੍ਹ ਸਾਥ ਦਿੰਦਾ ਅਤੇ ਕਿਸੇ 'ਤੇ ਭਰੋਸਾ ਕਿਉਂ ਕਰਦੇ ਹੋ ਤੁਸੀਂ? ਸੋ ਆਪਾਂ ਬਸ ਵਾਹਿਗੁਰੂ 'ਤੇ ਭਰੋਸਾ ਰੱਖਦੇ ਹਾਂ। ਮੈਂ ਵੈਸੇ ਵੀ ਕੰਨ ਬੋਲੇ ਕਰਕੇ ਰੱਖਦੀ ਹਾਂ, ਮੈਂ ਨਹੀਂ ਕਿਸੇ ਦੀ ਸੁਣਦੀ ਹੈਗੀ ਕਿਉਂਕਿ।
ਸੁਣੇ ਵੀ ਕਿਉਂ ਬੰਦਾ, ਹੈ ਨਾ? ਆਪਾਂ ਆਪਣੇ ਵੱਡੇ ਵਡੇਰਿਆਂ ਦੀ ਸਿਰਫ ਸੁਣਦੇ ਹਾਂ, ਆਪਾਂ ਹੋਰ ਕਿਸੇ ਦੀ ਗੱਲ ਨਹੀਂ ਸੁਣਦੇ ਹੈਗੇ। ਬੜਾ ਕੁਛ ਲੋਕਾਂ ਨੇ ਬੋਲਣਾ, ਬੜਾ ਕੁਛ ਕਹਿਣਾ ਵਾ, ਅਤੇ ਬਸ ਇਗਨੋਰ ਕਰੋ ਇਹਨਾਂ ਚੀਜ਼ਾਂ ਨੂੰ, ਇੱਕ ਇੱਕ ਸਾਈਡ 'ਤੇ ਰੱਖ ਦਿਓ ਇਹਨਾਂ ਚੀਜ਼ਾਂ ਨੂੰ। ਜੇ ਕੋਈ ਵੀ ਕੁਛ ਵੀ ਗਲਤ ਬੋਲਦਾ, ਬਸ ਇੱਕ ਸਾਈਡ 'ਤੇ ਰੱਖ ਦਿਓ, ਬਿਲਕੁਲ ਨਾ ਅਸਰ ਕਰੋ ਇਹਨਾਂ ਚੀਜ਼ਾਂ 'ਤੇ, ਕਿਉਂਕਿ ਜੇ ਨਾ ਤੁਸੀਂ ਸੋਚੋਗੇ ਓਨਾ ਤੁਹਾਡਾ ਦਿਮਾਗ ਸਟਰੈਸ ਲਏਗਾ, ਹੈ ਨਾ? ਅਤੇ ਤੁਸੀਂ ਫਿਰ ਸਟਰੈਸ ਦੇ ਵਿੱਚ ਰਹੋਗੇ, ਕਾਮਯਾਬ ਕਦੀ ਨਹੀਂ ਹੋ ਪਾਓਗੇ। ਸੋ ਬਿਲਕੁਲ ਵੀ ਨਾ ਇਹ ਚੀਜ਼ਾਂ ਬਾਰੇ ਸੋਚੋ। ਅਤੇ ਸੋ ਹੁਣ ਆਪਾਂ ਕਰਦੇ ਹਾਂ ਅਗਲਾ ਟੋਪਿਕ। ਸੋ ਮੈਂ ਇੱਥੇ ਬਰਤਨ ਸਾਫ਼ ਕਰਦੀ ਪਈ ਸੀ ਅਤੇ ਬਰਤਨ ਸਾਫ਼ ਕਰਦੇ ਕਰਦੇ ਨਾਲ ਤੁਹਾਡੇ ਨਾਲ ਗੱਲਾਂ ਕਰਦੀ ਹਾਂ।
ਸੋ ਆਪਾਂ ਇੱਕ ਪਿਆਜ਼ ਛਿੱਲਾਂਗੇ, ਕਿਉਂਕਿ ਅੱਜ ਅਸੀਂ ਬਣਾਵਾਂਗੇ ਸੁੱਕਾ ਪਨੀਰ, ਕਿਉਂਕਿ ਮੈਨੂੰ ਆਪ ਖੁਦ ਤਰੀ ਵਾਲਾ ਪਸੰਦ ਨਹੀਂ ਹੈਗਾ ਤੇ ਇਸ ਕਰਕੇ ਆਪਾਂ ਸੁੱਕਾ ਪਨੀਰ ਬਣਾਵਾਂਗੇ। ਤੇ ਤੁਸੀਂ ਵੀ ਸੋ ਹੁਣ ਆਪਾਂ ਇਹਨੂੰ ਬਰੀਕ ਬਰੀਕ ਕੱਟ ਲਾਂਗੇ। ਬਾਕੀ ਜਿੰਨੀ ਕੁ ਗਰਮੀ ਹੋਈ ਜਾਂਦੀ ਹੈ, ਉਨਾ ਕੁ ਪਰਮਾਤਮਾ ਠੰਡ। ਅੱਜ ਵੀ ਸਵੇਰੇ ਮਾਰਨਿੰਗ ਦੇ ਟਾਈਮ ਕਾਫੀ ਸਿੱਟਾਂ ਪੈ ਗਈਆਂ ਸੀ, ਕਿਨਮਿਨ ਹੋ ਗਈ ਸੀ। ਤੇ ਜਦੋਂ ਆਪਾਂ ਹਰਜੋਤ ਦੇ ਸਕੂਲੇ ਮੀਟਿੰਗ ਤੇ ਜਾਣਾ ਸੀ, ਉਹ ਤੋਂ ਪਹਿਲਾਂ ਕਾਫੀ ਹਵਾ ਆਈ, ਹਨੇਰੀ ਆਈ ਤੇ ਫਿਰ ਥੋੜ੍ਹਾ ਜਿਹਾ ਮਤਲਬ ਥੋੜ੍ਹੀ ਜਿਹੀ ਬਾਰਿਸ਼ ਵੀ ਆ ਗਈ ਸੀ। ਤੇ ਬਾਕੀ ਇਹ ਆਪਾਂ ਇਹੋ ਕਵਾਂਗੇ ਕਿ ਆਪਣੇ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜ਼ਰੂਰ ਜੋੜੋ। ਬੱਚੇ ਬੈਠਦੇ ਬਹੁਤ ਔਖੇ ਆ ਗੁਰਬਾਣੀ ਦੇ ਜਦੋਂ ਪਾਠ ਕਰਨਾ ਹੁੰਦਾ ਵਾ ਜਾਂ ਆਪਾਂ ਹਨਾ ਖੁਦ ਵੀ ਮਤਲਬ ਪਾਪੀ ਐਵੇਂ ਕੋ ਕਹੀਏ, ਕਿਉਂਕਿ ਸਾਡੇ ਖੁਦ ਕੋ ਵੀ ਪਾਠ ਨਹੀਂ ਹੁੰਦੇ, ਆਪਾਂ ਖੁਦ ਪਾਠ ਤੇ ਵੀ ਨਹੀਂ ਬਹਿ ਸਕਦੇ, ਪਰ ਸਾਨੂੰ ਜ਼ਰੂਰ ਟਾਈਮ ਕੱਢਣਾ ਚਾਹੀਦਾ ਹੈ। ਤੇ ਅਸੀਂ ਵੀ ਬਹੁਤ ਗੁਨਾਹ ਕਰਦੇ ਹਾਂ, ਕੱਢ ਕੇ ਪਾਠ ਜ਼ਰੂਰ ਕਰਨਾ ਚਾਹੀਦਾ ਵਾ। ਤੇ ਮੈਂ ਸੋਚ ਰਹੀ ਸੀ ਕਿ ਸ਼ਾਮਾਂ ਨੂੰ ਕਿਹੜੀ ਸਬਜ਼ੀ ਬਣਾਈਏ, ਤੇ ਫਿਰ ਮੈਂ ਕਿਹਾ ਚਲੋ ਪਨੀਰ ਭੁੰਨ ਲੈਂਦੇ ਹਾਂ, ਕਿਉਂਕਿ ਹਰਜੋਤ ਵੀ ਤਿੰਨ ਚਾਰ ਤਿੰਨ ਚਾਰ ਦਿਨ ਹੋ ਗਏ ਸੀ ਪਨੀਰ ਮੰਗਣ ਡਿਆ ਸੀ। ਤੇ ਬਾਕੀ ਇੱਕ ਮੈਂ ਚੀਜ਼ ਹਮੇਸ਼ਾ ਕਹੂੰਗੀ ਕਿ ਜਿਹੜੇ ਆਪਣੇ ਹਨਾ ਰਿਸ਼ਤੇਦਾਰ ਹੁੰਦੇ ਆ ਜਾਂ ਹਨਾ ਕੋਈ ਵੀ ਆਪਣੇ ਆ ਗੁਆਂਢ ਹੁੰਦੇ ਆ ਜਾਂ ਕੁਛ ਵੀ ਲਾ ਲਓ, ਅੱਜ ਕੱਲ੍ਹ ਕੋਈ ਨਹੀਂ ਇੰਨੀ ਸਪੋਰਟ ਕਰਦਾ ਹੈਗਾ, ਪਰ ਜੇ ਵੇਖੋ ਤੇ ਦੂਰ ਭੈਣ ਭਰਾ ਕਾਫੀ ਜੁੜੇ ਨੇ, ਉਹ ਹਮੇਸ਼ਾ ਮੇਰੀ ਵੀਡੀਓ ਦਾ ਇੰਤਜ਼ਾਰ ਕਰਦੇ ਨੇ। ਤੇ ਇੱਕ ਭੈਣ ਨੇ ਮੈਨੂੰ ਨਾਂ ਦੱਸਿਆ ਸੀ ਆਪਣਾ, ਪਰ ਉਹ ਭੈਣ ਦਾ ਮੈਨੂੰ ਨਾਂ ਭੁੱਲ ਗਿਆ ਏ, ਰਾਜਵਿੰਦਰ ਕੌਰ ਭੈਣ ਵੀ ਹਮੇਸ਼ਾ ਵੀਡੀਓ ਦੇਖਦੇ ਆ ਤੇ ਕਮੈਂਟ ਵੀ ਕਰਦੇ ਆ ਕਿ ਦੀਦੀ ਤੁਸੀਂ ਵਲੋਗ ਬਣਾਓ, ਤੁਸੀਂ ਵਲੋਗ ਬਣਾਓ। ਤੇ ਵਲੋਗ ਬਣਾਉਣ ਲਈ ਟਾਈਮ ਇੰਨਾ ਹੁੰਦਾ ਨਹੀਂ ਆ, ਕਿਉਂਕਿ ਸਾਰਾ ਦਿਨ ਹੀ ਘਰ ਦੇ ਕੰਮਾਂ 'ਚ ਲੰਘ ਜਾਂਦਾ ਵਾ। ਅਸੀਂ ਤਾਂ ਵੀਡੀਓ ਜ਼ਰੂਰ ਪਾ ਦਿਆ ਕਰਾਂਗੇ, ਪਰ ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਵੀਡੀਓ ਕਿਵੇਂ ਦੀਆਂ ਲੱਗੀਆਂ। ਤੇ ਜਿੱਥੇ ਵੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੋਵੇ ਤਾਂ ਉੱਥੇ ਕਰ ਦਿਓ ਕਮੈਂਟ ਸੋਹਣਾ ਜਿਹਾ। ਸੋ ਮਿਲਦੇ ਆਪਾਂ ਹੁਣ ਤੁਹਾਨੂੰ ਥੋੜੇ ਟਾਈਮ ਬਾਅਦ ਵਿੱਚ।
ਸੋ ਹੁਣ ਆਪਾਂ ਕੜਾਹੀ 'ਚ ਪਾ ਦਿੱਤਾ ਹੈ ਤੇਲ ਤੇ ਹੁਣ ਪਾਵਾਂਗੇ ਵਿੱਚ ਪਿਆਜ਼। ਕੀ ਹੋਇਆ? ਸੋ ਆਪਾਂ ਪਿਆਜ਼ ਜਿਹੜਾ ਵਾ ਉਹ ਭੁੰਨਣ ਲਈ ਛੱਡ ਦਾਂਗੇ, ਜਦੋਂ ਇਹ ਥੋੜ੍ਹਾ ਕਲਰ ਚੇਂਜ ਹੋ ਜਾਊਗਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਮਸਾਲੇ। ਸੋ ਹੁਣ ਇਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਇੱਕ ਕੱਟਿਆ ਹੋਇਆ ਟਮਾਟਰ ਪਾਵਾਂਗੇ ਜੀ। ਸੋ ਆਪਾਂ ਮਿਕਸੀ ਦੇ ਵਿੱਚ ਮਿਰਚਾਂ ਗ੍ਰਾਈਂਡ ਕੀਤੀਆਂ ਸੀ, ਉਹ ਆਪਾਂ ਪਾ ਦਾਂਗੇ। ਹੁਣ ਇਹਦੇ ਵਿੱਚ ਆਪਾਂ ਮਸਾਲੇ ਜਿਹੜੇ ਆ ਉਹ ਪਾਵਾਂਗੇ। ਤੇ ਪਹਿਲਾਂ ਆਪਾਂ ਪਾਵਾਂਗੇ ਲੂਣ, ਉਸ ਤੋਂ ਬਾਅਦ ਪਾਵਾਂਗੇ ਆਪਾਂ ਹਲਦੀ, ਮਸਾਲਾ ਮਸਾਲਾ ਵੀ ਆਪਣੇ ਅਨੁਸਾਰ ਪਾ ਦਾਂਗੇ। ਪਾਵਾਂਗੇ ਦੇਗੀ ਮਿਰਚ, ਕਸ਼ਮੀਰੀ ਮਿਰਚ, ਸੋਰੀ ਕਸ਼ਮੀਰੀ ਮਿਰਚ ਪਾਵਾਂਗੇ। ਬਹੁਤ ਸਵਾਦ ਬਣਦਾ ਪਨੀਰ। ਸੋ ਹੁਣ ਆਪਾਂ ਪਾਵਾਂਗੇ ਜੀ ਪਨੀਰ। ਸੋ ਇਹ ਘਰ ਦਾ ਬਣਿਆ ਹੋਇਆ ਪਨੀਰ ਆ, ਇਹ ਆਪਾਂ ਘਰ ਬਣਾਇਆ ਹੋਇਆ ਸੀ। ਸੋ ਆਪਾਂ ਬਾਜ਼ਾਰ ਤੋਂ ਕਦੀ ਪਨੀਰ ਨਹੀਂ ਲਿਆ ਕੇ ਖਾਧਾ, ਅਸੀਂ ਘਰ ਦਾ ਪਨੀਰ ਹੀ ਬਣਾਉਂਦੇ ਹਾਂ।
ਆਹ ਗੋਂਦ
ਸੋ ਹੁਣ ਇਹਨੂੰ ਆਪਾਂ ਢੱਕ ਦਾਂਗੇ। ਸੋ ਇਹਨੂੰ ਢੱਕ ਦਾਂਗੇ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ, ਥੋੜਾ ਸੇਕ ਲਵਾ ਕੇ ਉਸ ਤੋਂ ਬਾਅਦ ਬੰਦ ਕਰ ਦਾਂਗੇ। ਸੋ ਹੁਣ ਇਹਨੂੰ ਆਪਾਂ ਕਵਰ ਕਰਾਂਗੇ।
ਸੋ ਪਨੀਰ ਆਪਾਂ ਬਣਾ ਲਿਆ ਸੀ ਤੇ ਹੁਣ ਆਪਾਂ ਆਟਾ ਗੁੰਨਾਂਗੇ ਤੇ ਆਟਾ ਗੁੰਨ ਕੇ ਉਸ ਤੋਂ ਬਾਅਦ ਆਪਾਂ ਆਟਾ ਗੁੰਨ ਕੇ ਰੱਖ ਲਾਂਗੇ। ਤੇ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਜਿਹੜੇ ਸਾਡੇ ਚੈਨਲ ਤੇ ਨਵੇਂ ਨੇ, ਸੋ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਫੁੱਲ ਵਾਚ ਕਰਕੇ ਵੀਡੀਓ ਦੇਖਿਆ ਕਰੋ। ਸੋ ਆਪਾਂ ਠੰਡੇ ਪਾਣੀ ਦੇ ਨਾਲ ਆਟਾ ਗੁੰਨਾਂਗੇ ਕਿਉਂਕਿ ਠੰਡੇ ਪਾਣੀ ਦੇ ਨਾਲ ਟਾਈਟ ਹੋ ਜਾਂਦਾ ਆਟਾ, ਤੇ ਜਿਹੜਾ ਦੂਸਰਾ ਪਾਣੀ ਦੇ ਨਾਲ, ਕੋਸੇ ਪਾਣੀ ਦੇ ਨਾਲ ਆਪਾਂ ਧੋਂਦੇ ਹਾਂ ਤੇ ਉਹ ਸੋਰੀ ਧੋਂਦੇ ਹਾਂ, ਗੁੰਨਦੇ ਹਾਂ, ਤੇ ਉਹਦੇ ਨਾਲ ਪਤਲਾ ਹੋ ਜਾਂਦਾ ਆਟਾ। ਸੋ ਆਪਾਂ ਠੰਡੇ ਪਾਣੀ ਦੇ ਨਾਲ ਆਟਾ ਗੁੰਨਾਂਗੇ ਤੇ ਆਟਾ ਗੁੰਨ ਕੇ ਆਪਾਂ ਇੱਕ ਸਾਈਡ 'ਤੇ ਇੱਕ ਡੱਬੇ ਦੇ ਵਿੱਚ ਪਾ ਲਾਂਗੇ। ਸੋ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਤੇ ਬਿਲਕੁਲ ਵੀ ਮੇਰੀਆਂ ਭੈਣਾਂ ਸਕਿੱਪ ਨਾ ਕਰਿਆ ਕਰੋ ਵੀਡੀਓ। ਕਈ ਮੈਂ ਵੀਡੀਓ ਦੇਖੀਆਂ ਕਿ ਸਕਿੱਪ ਕਰ ਕਰਕੇ ਦੇਖਦੇ ਆ, ਸੋ ਸਕਿੱਪ ਨਾ ਕਰਿਆ ਕਰੋ। ਜੇ ਕਿਸੇ ਨੂੰ ਸਪੋਰਟ ਕਰਨਾ, ਪਲੀਜ਼ ਦਿਲੋਂ ਕਰਿਆ ਕਰੋ ਤੇ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ। ਤੇ ਸੋ ਆਪਾਂ ਹੁਣ ਆਟਾ ਗੁੰਨ ਕੇ ਡੱਬੇ ਦੇ ਵਿੱਚ ਰੱਖ ਲਾਂਗੇ ਤੇ ਡੱਬੇ ਦੇ ਵਿੱਚ ਪਾ ਕੇ ਆਟਾ ਤੇ ਇਹਨੂੰ ਆਪਾਂ ਇੱਕ ਸਾਈਡ 'ਤੇ ਰੱਖ ਲਾਂਗੇ। ਉਸ ਤੋਂ ਬਾਅਦ ਆਪਾਂ ਬਾਅਦ 'ਚ ਫੁਲਕੇ ਲਾਵਾਂਗੇ। ਤੇ ਸੋ ਫਿਰ ਹੁਣ ਆਪਾਂ ਲਾਵਾਂਗੇ ਫੁਲਕੇ। ਤੇ ਸੋ ਆਪਾਂ ਹੁਣ ਫੁਲਕੇ ਲਾਉਣ ਲਈ ਤਿਆਰ ਆ। ਤੇ ਤਵਾ ਹੋ ਗਿਆ ਸਾਡਾ ਗਰਮ, ਇਹਦੇ ਉੱਤੇ ਮੈਂ ਪਰੌਂਠੀ ਲਾਈ ਸੀ, ਉਹ ਇਸ ਕਰਕੇ ਧੂੰਆਂ ਜ਼ਿਆਦਾ ਆ ਰਿਹਾ। ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਫੁਲਕਾ ਤੇ ਰੋਟੀ ਬਣਾ ਕੇ ਉਸ ਤੋਂ ਬਾਅਦ ਤੁਹਾਡੇ ਨਾਲ ਮਿਲਦੇ ਹਾਂ ਆਪਾਂ ਥੋੜ੍ਹੇ ਟਾਈਮ ਤੱਕ। ਸੋ ਵੀਡੀਓ ਨਾਲ ਅੰਤ ਤੱਕ ਬਣੇ ਰਹੋ, ਬਿਲਕੁਲ ਵੀ ਸਕਿੱਪ ਨਾ ਕਰਿਓ ਜੀ। ਸੋ ਨਾਲੇ ਮੈਂ ਪਾਠ ਲਾਇਆ ਸੀ ਫੋਨ 'ਤੇ ਤੇ ਮੈਂ ਮਿਊਟ ਕੀਤਾ ਸੀ, ਇਸ ਕਰਕੇ ਮੈਂ ਆਪਣੀ ਵੋ ਵੋਲੀਅਮ ਰਿਕਾਰਡ ਕੀਤੀ ਆ। ਤੇ ਸੋ ਪਾਠ ਕਰਦੀ ਕਰਦੀ ਨਾਲੇ ਮੈਂ ਫੋਨ 'ਤੇ ਪਾਠ ਲਾਇਆ ਸੀ, ਪਾਠ ਚੱਲਦਾ ਪਿਆ ਸੀ, ਨਾਲੇ ਮੈਂ ਤੁਹਾਨੂੰ ਬਾਹਰ ਦਾ ਵਿਊ ਦਿਖਾਉਂਦੀ ਸੀ। ਇਸ ਕਰਕੇ ਮੈਨੂੰ ਆਪਣੀ ਖੁਦ ਦੀ ਬਾਅਦ ਵਿੱਚ ਵੋਇਸ ਰਿਕਾਰਡ ਕਰਨੀ ਪਈ ਕਿਉਂਕਿ ਮੈਂ ਪਾਠ ਲਗਾਇਆ ਸੀ, ਨਾਲੇ ਪਾਠ ਸੁਣਦੀ ਪਈ ਸੀ। ਤੇ ਹੁਣ ਆਪਾਂ ਹਵੇਲੀ ਵੱਲ ਜਾਵਾਂਗੇ। ਸੋ ਹਵੇਲੀ ਜਾ ਕੇ ਤੇ ਸੋ ਕਾਫੀ ਹਨੇਰਾ ਹੋ ਗਿਆ ਬਾਹਰ ਤੇ ਮੈਂ ਕਿਹਾ ਚਲੋ ਤੁਹਾਨੂੰ ਨਹੀਂ ਹਵੇਲੀ ਵਿਖਾ ਦਿੰਦੀ। ਇੱਧਰ ਦੇਖੋ ਸਾਡੀਆਂ ਬੱਕਰੀਆਂ ਘੁੰਮ ਰਹੀਆਂ ਨੇ, ਇੱਧਰ ਪੱਖਾ ਲਾਇਆ ਵਾ। ਦੇਖੋ ਕਾਫੀ ਹਨੇਰਾ ਹੋ ਗਿਆ ਵਾ, ਸ਼ਾਮਾਂ ਦਾ ਟਾਈਮ ਆ, ਸੱਤ ਕੁ ਵਜੇ ਦਾ ਟਾਈਮ ਆ ਜੀ। ਤੇ ਆ ਦੇਖੋ ਇੱਥੇ ਹਰਜੋਤ ਦੇ ਪਾਪਾ ਸੌਂਦੇ ਆ ਕਿਉਂਕਿ ਫਿਰ ਡੰਗਰ ਸਾਡੇ ਬਾਹਰ ਹੁੰਦੇ ਆ। ਇੱਧਰ ਦੇਖੋ ਬੱਕਰੀਆਂ, ਤੇ ਬੱਕਰੀਆਂ ਦੇਖੋ ਕਿੱਦਾਂ ਡੀਆਂ ਵਾ।
ਕੀ ਕਰਨ ਡਈ ਆ ਇਹ ਸੀਮੋ ਸੀਮੋ? ਸੋ ਇੱਧਰ ਆਪਾਂ ਡੰਗਰ ਬੱਝੇ ਆ। ਸ਼ਾਮ ਦਾ ਟਾਈਮ ਹੋ ਗਿਆ, ਹਨੇਰਾ ਹੋਣ ਲੱਗ ਪਿਆ ਵਾ, ਸੱਤ ਵੱਜ ਚੁੱਕੇ ਨੇ। ਤੇ ਇੱਥੇ ਸੋ ਹੁਣ ਆਪਾਂ ਪਾਣੀ ਪੂਣੀ ਡਾ ਕੇ ਬਾਹਰ ਬੰਨ ਦਿੱਤੇ ਨੇ।
ਸੋ ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਹੈ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿੱਥੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਲਾਈਕ ਕਮੈਂਟ ਜ਼ਰੂਰ ਕਰਿਓ ਜੀ ਤੇ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ ਕਰ ਦਿਓ ਤੇ ਮਿਲਦੇ ਹਾਂ ਅਗਲੀ ਨੈਕਸਟ ਵੀਡੀਓ ਦੇ ਨਾਲ ਜੀ।
ਤੁਸੀਂ ਦੇਖ ਸਕਦੇ ਹੋ, ਹਨੇਰਾ ਹੋ ਗਿਆ ਕਾਫੀ। ਇੱਧਰ ਪੱਖਾ,
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।
ਕਈ ਵਾਰ ਆਪਾਂ ਇੱਥੇ ਬੈਠ।